ਇਸ ਸਮੇਂ punjab ਬੜੀ ਵੱਡੀ ਮੁਸੀਬਤ ਦਾ ਸਾਹਮਣਾ ਕਰ ਰਿਹਾ ਹੈ। ਲੋਕਾਂ ਨੂੰ ਆਪਦੇ ਘਰ ਛੱਡਣੇ ਪੈ ਰਹੇ ਨੇ। ਵੇਖੋ ਕਿੱਡਾ ਬੁਰਾ ਹਾਲ ਹੈ, ਚਾਰੇ ਪਾਸੇ ਪਾਣੀ ਪਾਣੀ। ਤੇ ਨਾਲੇ ਇਹ ਇੱਕ ਪਹਿਲੂ ਨਹੀਂ, ਇਸ ਦੇ ਬੜੇ ਪਹਿਲੂ ਨੇ। ਇੱਕ ਪਾਸੇ ਲੋਕਾਂ ਨੂੰ ਆਪਣਾ ਜਿਹੜਾ ਘਰ ਹੈ ਉਹ ਛੱਡਣਾ ਪੈ ਰਿਹਾ ਤੇ ਦੂਜੇ ਪਾਸੇ ਇਹ ਪਸ਼ੂ ਰੁੜੇ ਜਾ ਰਹੇ ਨੇ, ਤੇ ਜਿਨ੍ਹਾਂ ਨੇ ਬੜੇ ਮਿਹਨਤ ਦੇ ਨਾਲ ਪਸ਼ੂ ਪਾਲੇ ਨੇ, ਜਿਨ੍ਹਾਂ ਦਾ ਰੋਜ਼ਗਾਰ ਇੱਥੋਂ ਹੈ। ਹੁਣ ਆਹ ਵੇਖੋ, ਇੱਕ ਬੱਚਾ ਰੁੜਿਆ ਜਾ ਰਿਹਾ ਤੇ ਕਾਂ ਉਸ ਦੀ ਬੋਡੀ ਨੂੰ ਖਾ ਰਹੇ ਨੇ। ਜਿਨ੍ਹਾਂ ਦਾ ਬੱਚਾ ਇਹ ਹੋਊਗਾ, ਉਹਨਾਂ ਤੇ ਕੀ ਬੀਤਦੀ ਹੋਏਗੀ। ਸਮਾਂ ਬੜਾ ਮਾੜਾ ਚੱਲ ਰਿਹਾ, ਪਰ ਕੋਈ ਲੋਕ ਮੈਂ ਵੇਖੇ ਨੇ ਇਸ ਚੀਜ਼ ਤੇ ਵੀ ਇੰਜੋਏ ਕਰ ਰਹੇ ਨੇ। ਕਈ ਮੁੰਡੇ ਇਸ ਚੀਜ਼ ਤੇ ਬੜਾ ਆਨੰਦ ਲੈ ਰਹੇ ਨੇ। ਇਹ ਪਹਿਲੂ ਨੇ। ਕੁਝ ਪਹਿਲੂ ਐਸੇ ਨੇ ਜਿਹੜੇ ਲੋਕ ਬਹੁਤ ਦੁਖੀ ਨੇ, ਜਿਨ੍ਹਾਂ ਨੂੰ ਘਰ ਛੱਡਣੇ ਪੈ ਰਹੇ ਨੇ। ਹੁਣ ਤੁਹਾਡੇ ਮੇਰੇ ਵਰਗਾ ਬੈੱਡ ਤੇ ਬੈਠਾ, ਸੋਫੇ ਤੇ ਬੈਠਾ, ਆਨੰਦ ਨਾਲ ਰੋਟੀ ਖਾ ਰਿਹਾ ਆ। ਤੁਸੀਂ ਪਹਿਲਾਂ ਮੁੰਡੇ ਵੇਖੋ, ਇੱਥੇ ਵੀ ਇੰਜੋਏ ਕਰ ਰਹੇ ਨੇ ਤੇ ਇੱਥੇ ਕਹਿ ਦਿੰਦੇ ਨੇ ਜੀ ਅਸੀਂ ਦਲੇਰ ਹਾਂ। ਤੇ ਜਿਹੜੇ ਲੋਕ ਡੁੱਬ ਰਹੇ ਨੇ, ਜਿਨ੍ਹਾਂ ਦੇ ਘਰ ਡੁੱਬ ਗਏ, ਤੇ ਉਹਨਾਂ ਦੀ ਤੁਸੀਂ ਜਾ ਕੇ ਮਦਦ ਹੀ ਕਰ ਦਿਓ। ਹੁਣ ਤੁਸੀਂ ਜਾਂ ਮੈਂ ਬੈੱਡ ਤੇ ਬੈਠੇ ਹਾਂ, ਸੋਫੇ ਤੇ ਬੈਠੇ ਹਾਂ, ਪਰ ਜਦੋਂ ਜਿਹਦੇ ਤੇ ਮੁਸੀਬਤ ਪੈਂਦੀ ਹੈ, ਜਿਹਨੂੰ ਘਰ ਛੱਡਣਾ ਪੈਂਦਾ, ਜੇ ਆਪਾਂ ਨੂੰ ਘਰ ਛੱਡਣਾ ਪੈ ਜਾਵੇ ਤਾਂ ਕਿੰਨਾ ਮਹਿਸੂਸ ਹੁੰਦਾ ਜਾਂ ਕਿੰਨਾ ਆਪਾਂ ਨੂੰ ਐਡਾ ਬੁਰਾ ਲੱਗੇਗਾ, ਉਹ ਸਿਰਫ ਆਪਾਂ ਹੀ ਜਾਣਦੇ ਹੋਵਾਂਗੇ। ਸੋ ਐਦਾਂ ਨਹੀਂ ਕਰਨਾ ਚਾਹੀਦਾ ਕਿ ਇਸ ਚੀਜ਼ ਨੂੰ ਤੁਸੀਂ ਮਜ਼ਾਕ ਦੇ ਵਿੱਚ ਲਵੋ ਜਾਂ ਹਾਸਾ ਮਜ਼ਾਕ ਕਰੋ। ਇਹ ਸਮਾਂ ਜਿਹੜਾ ਦੁਨੀਆ ਦੇ ਉੱਤੇ ਕਹਿਰ ਚੱਲ ਰਿਹਾ, ਇਹ ਸਮਾਂ ਇੱਕ ਦੂਜੇ ਦੇ ਨਾਲ ਖੜਨ ਦਾ, ਇੱਕ ਦੂਜੇ ਦੀ ਮਦਦ ਕਰਨ ਦਾ। ਗੁਰੂ ਘਰ ਜਾ ਕੇ ਅਰਦਾਸ ਕਰੋ ਕਿ ਵਾਹਿਗੁਰੂ ਸਭ ਨੂੰ ਸੁਖੀ ਰੱਖੇ, ਕਿਸੇ ਨੂੰ ਘਰ ਨਾ ਛੱਡਣਾ ਪਵੇ। ਤੇ ਵੀਡੀਓ ਨੂੰ share ਜ਼ਰੂਰ ਕਰ ਦਿਓ।